ਇੱਕ ਕੰਮਪਲੀਟ ਦਵਾ ਖਾਨਾ ਹੈ ਜੀ ਉਹ। ਜੀ। ਸਿਰਫ ਸਾਨੂੰ ਜਾਣਨ ਦੀ ਲੋੜ ਹੈ। ਜੀ। ਉਹ 'ਚ ਅਸੀਂ ਕਹਿੰਦੇ ਆਂ, ਤੁਸੀਂ ਇੰਨੇ ਜਾਪ ਕਰੋ, ਇੰਨੇ ਪਾਠ ਕਰੋ। ਅਸੀਂ ਇਹ 'ਚ ਇਹੀ ਕਹਿੰਦੇ ਆਂ, ਤੁਸੀਂ ਨਾਮ ਜਪੋ। ਸਾਡੇ 'ਚ ਕਈ ਨੇ, ਹੁਣ ਤੁਸੀਂ ਦੇਖਿਆ ਹੋਣਾ, ਬਜ਼ੁਰਗ ਸਾਨੂੰ ਇੱਕ ਛੋਟਾ ਜਿਹਾ ਪਾਠ ਪੜ੍ਹਾ ਦਿੰਦੇ ਸੀ, ਔਖੀ ਘੜੀ ਨਾ ਵੇਖਣ ਦੇਈਂ, ਆਪਣਾ ਬਿਰਦ ਸੰਭਾਲੈ। ਹਾਂ, ਹਾਂ। ਉਹ ਆਬਸਟੈਕਲਸ ਦੂਰ ਕਰਨ ਲਈ ਹੈ, ਕਿਸੇ ਤਰ੍ਹਾਂ ਦੀ ਮੁਸੀਬਤ ਨਾ ਆਵੇ। ਇਹ 'ਚ ਵੀ, ਉਹ 'ਚ ਜਾਪ, ਉਹ 'ਚ ਮੰਤਰ ਨੇ।
ਮਤਲਬ ਹੈ ਕਿ ਅਸੀਂ, ਵੈਸੇ ਸ਼ਰਮ ਵਾਲੀ ਗੱਲ ਹੀ ਹੈ ਸਾਡੇ ਸਿੱਖ ਭਰਾਵਾਂ ਵਾਸਤੇ ਕਿ ਅੱਗੇ ਜਿਹੜੇ ਸਾਡੇ ਬਜ਼ੁਰਗ ਸੀਗੇ, ਸਾਨੂੰ ਪਾਠ ਕਰਾਉਂਦੇ ਸੀਗੇ ਆਪਣਾ ਇੱਕ ਵਿਰਾਸਤ ਨੂੰ ਅੱਗੇ ਲਿਜਾਣ ਵਾਸਤੇ, ਪਰ ਹੁਣ ਜਿਹੜੇ ਹਾਲਾਤ ਬਣ ਗਏ ਨੇ ਕਿ ਲੋਕੀ ਪਾਠ ਕਰਦੇ ਨੇ ਡਰ ਤੋਂ।
ਨਹੀਂ, ਬਿਲਕੁਲ ਡਰ ਤੋਂ ਕਰਦੇ ਨੇ, ਪਰ ਫਿਰ ਵੀ ਪਰਮਾਤਮਾ ਦਾ ਬੜਾ ਸ਼ੁਕਰ ਜੀ, ਡਰ ਨਾਲ ਹੀ ਕਰਦੇ ਨੇ। ਪਰਮਾਤਮਾ ਦਾ ਫਿਰ ਵੀ ਇਹ ਬੜਾ ਸ਼ੁਕਰ ਹੈ, ਡਰ ਨਾਲ ਹੀ ਕਰਦੇ ਨੇ। ਜਦੋਂ ਡਰ ਖਤਮ ਹੋ ਗਿਆ ਨਾ, ਤੇ ਪਾਠ ਵੀ ਖਤਮ ਹੋ ਜਾਏਗਾ। ਠੀਕ ਹੈ ਨਾ? ਹੁਣ ਜਿੰਨੀ ਦੇਰ ਤੱਕ ਤੁਸੀਂ, ਆਪਾਂ ਅੱਜ ਕੱਲ੍ਹ ਦੇ ਬੱਚਿਆਂ ਦਾ ਹਿਸਾਬ ਲਗਾ ਲਈਏ ਜਾਂ ਆਪਣੀ ਏਜ ਚੋਂ ਜਿਹੜੇ ਬੰਦੇ ਲੰਘੇ ਨੇ, ਜਦੋਂ ਤੱਕ ਬਾਪੂ ਦਾ ਡਰ ਨਹੀਂ ਸੀ ਹੁੰਦਾ, ਉਦੋਂ ਤੇ ਸਾਰਾ ਕੁਝ ਕਰ ਲੈਂਦੇ ਸੀ। ਜਦੋਂ ਬਾਪੂ ਦਾ ਡਰ ਹੁੰਦਾ ਨਾ ਸਿਰ ਤੇ, ਤੇ ਫਿਰ ਅਸੀਂ ਨਾ ਹੀ ਵਾਲ ਕਟਾਉਂਦੇ ਆਂ, ਨਾ ਹੀ ਦਾੜ੍ਹੀ ਰੰਗਦੇ ਆਂ, ਨਾ ਹੀ ਕੱਪਾ ਕੁਝ ਕਰਦੇ ਆਂ। ਜਦੋਂ ਬਾਪੂ ਸਿਰ ਤੇ ਨਹੀਂ ਹੁੰਦਾ ਨਾ, ਇਸ ਕਰਕੇ ਗੁਰੂ ਗ੍ਰੰਥ ਸਾਹਿਬ ਜੀ ਸਾਡੇ ਬਾਪੂ ਨੇ, ਸਾਡੇ ਸਾਰਾ ਕੁਝ ਕਰਤਾ ਧਰਤਾ ਉਹੀ ਨੇ। ਅਸੀਂ ਉਹਨਾਂ ਨੂੰ ਮੰਨ ਕੇ ਉਹਨਾਂ ਤੋਂ ਬਾਹਰ ਨਹੀਂ ਜਾ ਸਕਦੇ।